ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਨੂੰ ਸਵਾਗਤ ਹੈ ਜੀ। ਲਓ ਜੀ, ਆਪਾਂ ਕਬੂਤਰ ਜਿਹੜੇ ਬਾਹਰ ਕੱਢੇ ਸੀ, ਜਿਵੇਂ ਕਿ ਕਬੂਤਰ ਦੋਸਤੋ ਇੱਕ ਵਾਰ ਆਇਆ ਸੀ ਤੇ ਫੜਿਆ ਗਿਆ ਨਹੀਂ ਜੇ। ਸੋ ਜਿਹੜਾ ਆਪਾਂ ਕੱਲ੍ਹ ਆ ਫੀਮੇਲ ਲਿਆਂਦੀ ਸੀ ਜੇ, ਠੀਕ ਹੈ ਜੀ, ਤੇ ਇਹ ਸੇਲ ਵਾਸਤੇ ਹੈਗੀ ਜੇ। ਤੇ ਚਲੋ ਮੈਂ 2 ਕੁ ਮਿੰਟ ਦੀ ਵੀਡੀਓ ਜਿਹੜੀ ਬਣਾ ਦਿੰਦੇ ਫੇਰ ਆਪਾਂ, ਕਿਉਂਕਿ ਅੱਜ ਧੁੱਪ ਲੱਗੀ ਆ ਤੇ ਕੱਲ੍ਹ ਜਿਹੜਾ ਮੀਂਹ ਪਿਆ ਸੀ ਤੇ ਜਿਹੜਾ ਉਹਦੇ ਕਾਰਨ ਆ ਫੀਮੇਲ ਦੀ ਚੰਗੀ ਤਰ੍ਹਾਂ ਵੀਡੀਓ ਮੈਂ ਬਣਾ ਨਹੀਂ ਸਕਿਆ। ਤੇ ਹੈ ਵੀ ਚਲੋ ਠੀਕ ਹੈ ਜੀ। ਤੇ ਮਾਦੀ ਜਿਹੜੀ ਆ, ਹੁਣ ਤੁਹਾਨੂੰ ਇਹਦਾ ਚੰਗੀ ਤਰ੍ਹਾਂ ਮੈਂ ਅੱਖ ਉੱਖ ਦਾ ਜਿਹੜਾ ਸ਼ੌਂਕ ਕਰਾ ਦਿੰਦਾ ਅੱਜ, ਠੀਕ ਆ, ਭਰਾਵਾਂ ਆਪਣਿਆਂ ਨੂੰ, ਤੇ ਇਹਦੀ ਖਲੋਣੀ ਖਲੋਣੀ ਦਿਖਾ ਦਿੰਦੇ ਆ, ਠੀਕ ਆ ਜੀ। ਉੱਦਾਂ ਦੋਸਤੋ ਆਪਾਂ ਜਿਹੜਾ ਆਪਣੇ ਕਬੂਤਰਾਂ ਕਬੂਤਰ ਨਹੀਂ ਰੱਖੀਦੇ, ਵੱਖਰੇ ਰੱਖੀਦੇ ਆ। ਉਧਰ ਇੱਕ ਪੇਟੀ, ਉੱਧਰ ਖੁੱਡਾ ਬਣਾਇਆ, ਉਹਦੇ ਵਿੱਚ ਹੀ ਰੱਖੀਦੇ ਆ, ਠੀਕ ਹੈ। ਆਹ ਫੀਮੇਲ ਹੈਗੀ ਜੇ, ਇਹ ਸੇਲ 'ਤੇ ਦੋਸਤੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਜਿਹੜਾ ਇਹਦੀ ਅੱਖ ਉੱਖ ਦਾ ਆਪਾਂ ਸ਼ੌਂਕ ਕਰਾਉਂਦੇ ਹਾਂ। ਫੁੱਲ ਆਹ ਇਹਦਾ ਕਲਰ ਜੀ। ਲਓ ਜੀ, ਆਹ ਧੁੱਪ ਵਾਲੀ ਸਾਈਡ ਦੇਖ ਸਕਦੇ ਤੁਸੀਂ ਆ ਜੀ। ਹੁਣ ਤੁਹਾਨੂੰ ਇਹਦੀ ਅੱਖ ਦਾ ਵੀ ਸ਼ੌਂਕ ਕਰਾਉਂਦੇ ਹਾਂ ਭਰਾਵਾਂ ਨੂੰ। ਤੇ ਲਓ ਜੀ ਦੋਸਤੋ, ਆਹ ਇਹਦੀ ਅੱਖ ਜੇ, ਠੀਕ ਹੈ, ਮੇਰੇ ਭਰਾ ਸ਼ੌਂਕ ਕਰ ਲਓ, ਠੀਕ ਆ। ਆਹ ਦੇਖ ਲਓ ਜੀ, ਅੱਖ ਦੇ ਜੀ ਰਾਤ ਵੇਖ ਲਓ। ਇਹ ਦੋਸਤੋ ਜਿਵੇਂ ਕਿ ਆਪਾਂ ਕੱਲ੍ਹ ਵੀ ਦੱਸਿਆ ਭਰਾਵਾਂ ਨੂੰ, ਇੱਕ ਮੱਗਰਾਂ 'ਚ ਹੈਗੀ ਜੇ ਫੀਮੇਲ, ਠੀਕ ਹੈ ਜੀ। ਬਹੁਤ ਹੀ ਨਿਆਬ ਜਿਹੜੀ ਫੀਮੇਲ ਹੈਗੀ ਆ ਤੇ ਆਪਣਾ ਹੱਡੀ ਜੋੜ ਦੀ ਪੂਰੀ ਮੁਕੰਮਲ ਆ, ਬੰਦ ਟੇਲ ਆ, ਸਾਰਾ ਕੁਝ ਓਕੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਆਪਾਂ ਪਰ ਦਾ ਵੀ ਇਹਦਾ ਸ਼ੌਂਕ ਕਰਾ ਦਿੰਦੇ ਆ। ਲਓ ਜੀ, ਕਰੋ ਜੀ ਪਰ ਦਾ ਸ਼ੌਂਕ। ਕਲੀਅਰ ਪਤਾ ਨਹੀਂ ਹੁੰਦਾ ਜਾਂ ਨਹੀਂ ਹੁੰਦਾ। ਲਓ ਜੀ, ਠੀਕ ਹੈ। ਆਹ ਪਰ ਜੇ ਇਹਦਾ, ਆਹ ਫੀਮੇਲ ਜੇ, ਇਹਦਾ ਪਤਾ ਨਹੀਂ ਸ਼ੌਂਕ ਕਰਾਉਂਦੇ ਪਏ ਅੱਖ ਦਾ, ਕਿਉਂਕਿ ਅੱਜ ਹੁਣ ਜਿਹੜੀ ਧੁੱਪ ਆ, ਧੁੱਪ ਦੇ ਵਿੱਚ ਆ ਥੋੜ੍ਹਾ ਫਰਕ ਪੈ ਜਾਂਦਾ ਰਿੰਗਾਂ ਵਗੈਰਾ ਦਾ ਵੀ, ਠੀਕ ਹੈ। ਆ ਲਓ, ਚੰਗੀ ਤਰ੍ਹਾਂ ਫੇਰ ਤੁਹਾਨੂੰ ਅੱਖ ਦਿਖਾ ਦਿੰਦੇ ਇੱਕ ਵਾਰੀ। ਆਹ ਜੀ ਇਹਦੀ ਅੱਖ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਅੱਜ ਜਿਹੜੀ ਆ ਮਤਲਬ ਕਿ ਆਪਾਂ ਕਬੂਤਰ ਬਾਹਰ ਛੱਡੇ ਤੇ ਕਬੂਤਰ ਜਿਹੜਾ ਵਾਰ ਆਇਆ ਸੀ, ਤੇ ਮੈਂ ਚਲੋ ਛੋਟੀ ਜਿਹੀ ਵੀਡੀਓ ਇੱਕ ਹੋਰ ਆਪਾਂ ਵੀਰਾਂ ਭਰਾਵਾਂ ਨਾਲ ਸਾਂਝੀ ਕਰ ਦਿੰਦੇ ਹਾਂ। ਤੇ ਆਪਾਂ ਹੁਣ ਇਹਨੂੰ ਖਲੋਣੀ ਖਲੂਣੀ ਤੁਹਾਨੂੰ ਦਿਖਾ ਦਿੰਦੇ ਇਹਦੀ, ਠੀਕ ਹੈ ਜੀ। ਆਹ ਫੀਮੇਲ ਜੇ।
ਲਓ ਜੀ, ਆਹ ਫੀਮੇਲ ਹੈਗੀ, ਠੀਕ ਹੈ ਜੀ, ਕਿਉਂਕਿ ਇਸ ਟਾਈਮ ਜਿਹੜੀ ਆ। ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਤੁਹਾਨੂੰ ਹੋਰ ਕੇ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਕਬੂਤਰ ਜਿਹੜੇ ਬਾਹਰ ਛੱਡ ਲਏ, ਮਾਦੀ ਥੋੜ੍ਹੀ ਉੱਪਰ ਚੜ੍ਹ ਗਈ ਸੀ ਉਹਦੇ ਕਾਰਨ, ਠੀਕ ਹੈ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ।